ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਜਦੋਂ ਵੀ ਆਪਣੇ ਨਾਲ ਕੁਝ ਗਲਤ ਹੋ ਜਾਂਦਾ ਤਾਂ ਆਪਾਂ ਦੁਖੀ ਹੋ ਜਾਂਦੇ ਹਾਂ ਤੇ ਇੱਕ ਗੱਲ ਹਮੇਸ਼ਾ ਕਹਿੰਦੇ ਹਾਂ ਕਿ ਮੇਰੀ ਤਾਂ ਕਿਸਮਤ ਹੀ ਖਰਾਬ ਹੈ। ਇਹ ਪਤਾ ਆਪਾਂ ਆਪਣੇ ਆਪ ਨੂੰ ਤਸੱਲੀ ਦੇਣ ਲਈ ਕਹਿੰਦੇ ਹਾਂ ਵੀ ਇਸ ਵਿੱਚ ਮੇਰਾ ਕੋਈ ਦੋਸ਼ ਨਹੀਂ, ਮੇਰੀ ਕੋਈ ਗਲਤੀ ਨਹੀਂ, ਜਦੋਂ ਹੀ ਕਿਸਮਤ ਹੀ ਖਰਾਬ ਹੈ ਤਾਂ ਮੈਂ ਕੀ ਕਰ ਸਕਦੀ ਹਾਂ। ਇੱਕ ਮਨੁੱਖ ਐਵੇਂ ਇੱਕ ਸੰਤ ਜੀ ਕੋਲ ਜਾਂਦਾ ਤੇ ਕਹਿੰਦਾ, ਮੈਂ ਆਪਣੀ ਕਿਸਮਤ ਠੀਕ ਕਰਾਉਣ ਆਇਆ ਹਾਂ, ਮੈਂ ਦੁਖੀ ਰਹਿਣਾ, ਮੈਂ ਜੋ ਵੀ ਕਰਦਾ ਉਹ ਗਲਤ ਤੇ ਖਰਾਬ ਹੋ ਜਾਂਦਾ, ਮੇਰੀ ਕਿਸਮਤ ਮੇਰਾ ਸਾਥ ਕਦੇ ਨਹੀਂ ਦਿੰਦੀ। ਮੈਂ ਆਪਣੇ ਗਵਾਂਢੀ ਤੋਂ ਸੁਣਿਆ ਸੀ ਤੁਸੀਂ ਸਭ ਦੀਆਂ ਸਮੱਸਿਆਵਾਂ ਦੂਰ ਕਰਦੇ ਹੋ, ਉਹਨਾਂ ਦਾ ਹੱਲ ਕੱਢ ਕੇ ਦਿੰਦੇ ਹੋ, ਮੇਰੀ ਦਾ ਵੀ ਕੱਢ ਕੇ ਦੇ ਦਿਓ ਕਿ ਮੇਰੀ ਖਰਾਬ ਕਿਸਮਤ ਨੂੰ ਠੀਕ ਕਰ ਦਿਓ, ਤੁਸੀਂ ਠੀਕ ਕਰ ਸਕਦੇ ਹੋ ਮੇਰੇ ਭਾਗਾਂ ਨੂੰ। ਸੰਤ ਕਹਿੰਦਾ, ਖਰਾਬ ਕਿਸਮਤ ਇਹ ਤੂੰ ਕਿੱਥੋਂ ਵੇਖ ਲਿਆ? ਉਹ ਕਹਿੰਦਾ, ਜਦੋਂ ਮੇਰੇ ਸਾਰੇ ਕੰਮ ਹੀ ਗਲਤ ਤੇ ਖਰਾਬ ਹੋ ਜਾ ਰਹੇ ਨੇ ਤਾਂ ਇਹ ਕਿਸਮਤ ਹੀ ਖਰਾਬ ਹੋਈ ਨਾ। ਜਦੋਂ ਮੈਂ ਅਜੇ ਸੁਰਤ ਵੀ ਨਹੀਂ ਸੀ ਸੰਭਾਲੀ ਸੀ ਤੇ ਮੇਰੇ ਮਾਪੇ ਅਕਾਲ ਚਲਾਣਾ ਕਰ ਗਏ, ਫਿਰ ਮੈਂ ਪਤਾ ਨਹੀਂ ਕਿਵੇਂ ਵੱਡਾ ਹੋਇਆ ਉਹ ਮੈਂ ਹੀ ਜਾਣਦਾ ਹਾਂ। ਮੈਂ ਪਾਈ ਪਾਈ ਜੋੜ ਕੇ ਇੱਕ ਕੰਮ ਸ਼ੁਰੂ ਕੀਤਾ, ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਉਹ ਕੰਮ ਸ਼ੁਰੂ ਕੀਤਾ। ਉਹ ਪੈਸੇ ਲੈ ਕੇ ਭੱਜ ਗਏ। ਮੈਨੂੰ ਦੱਸਿਆ ਗਿਆ ਕਿ ਤੁਸੀਂ ਮੇਰੇ ਭਾਗ ਠੀਕ ਕਰ ਸਕਦੇ ਹੋ, ਕੀ ਇਹ ਸੱਚ ਹੈ? ਤਾਂ ਸੰਤ ਕਹਿੰਦਾ, ਲਿਆ ਤੇਰੀ ਕਿਸਮਤ ਮੈਂ ਠੀਕ ਕਰ ਦਿੰਦਾ। ਉਹ ਕਹਿੰਦਾ, ਮੈਂ ਕਿਵੇਂ ਆਪਣੀ ਕਿਸਮਤ ਤੇ ਭਾਗ ਨੂੰ ਤੁਹਾਡੇ ਸਾਹਮਣੇ ਲੈ ਕੇ ਆਵਾਂ? ਉਹ ਕਿਹੜਾ ਦਿਸਦੀ ਹੈ, ਉਹ ਤਾਂ ਸਾਹਮਣੇ ਆਉਂਦੀ ਨਹੀਂ। ਸੰਤ ਕਹਿੰਦਾ, ਜੇ ਤੈਨੂੰ ਦਿਸਦੀ ਨਹੀਂ ਫਿਰ ਭਲਾ ਦੱਸ ਤੈਨੂੰ ਕਿਵੇਂ ਪਤਾ ਕਿ ਖਰਾਬ ਹੀ ਹੋ ਗਈ ਆ? ਕਹਿੰਦਾ, ਜਾਂ ਤਾਂ ਦੱਸ ਤੂੰ ਵੇਖਿਆ ਵੀ ਖਰਾਬ ਹੈ ਫਿਰ ਤਾਂ ਦੱਸ। ਉਹ ਕਹਿੰਦਾ, ਖਰਾਬ ਹੀ ਹੈ ਤਾਂ ਹੀ ਮੇਰੇ ਨਾਲ ਸਾਰਾ ਕੁਝ ਖਰਾਬ ਹੋ ਰਿਹਾ, ਸਭ ਕੁਝ ਗਲਤ ਹੋ ਰਿਹਾ। ਜੇ ਮੇਰੇ ਭਾਗ ਸਹੀ ਨਹੀਂ ਹੁੰਦੇ, ਜੇ ਮੇਰੇ ਭਾਗ ਸਹੀ ਹੁੰਦੇ ਤਾਂ ਮੇਰੇ ਨਾਲ ਸਭ ਕੁਝ ਸਹੀ ਹੋਣਾ ਸੀ। ਸੰਤ ਕਹਿੰਦਾ, ਵੇਖਣ ਵਿੱਚ ਤੂੰ ਠੀਕ ਠਾਕ ਲੱਗਦਾ, ਤੇਰੇ ਹੱਥ ਪੈਰ ਵੀ ਚੱਲਦੇ ਨੇ, ਉਹ ਵੀ ਠੀਕ ਨੇ, ਤੂੰ ਜਿੰਦਾ ਵੀ ਹੈ, ਫਿਰ ਮੈਨੂੰ ਤਾਂ ਸਾਰਾ ਕੁਝ ਠੀਕ ਠਾਕ ਲੱਗਦਾ, ਤੇਰੇ ਭਾਗ ਵੀ ਸਹੀ ਨਜ਼ਰ ਆਉਂਦੇ ਨੇ।
ਭਾਗ ਤੇਰੇ ਖਰਾਬ ਹੁੰਦੇ ਤੂੰ ਬਿਮਾਰ ਹੁੰਦਾ, ਰੋਗਾਂ ਨਾਲ ਗ੍ਰਸਤ ਹੁੰਦਾ। ਤੇਰੇ ਅੰਗ ਵੀ ਠੀਕ ਨੇ, ਸਹੀ ਸਲਾਮਤ ਨੇ, ਕੰਮ ਵੀ ਕਰਦੇ ਪਏ ਨੇ, ਕੁਝ ਵੀ ਖਰਾਬ ਨਹੀਂ, ਫਿਰ ਕਿਉਂ ਤੈਨੂੰ ਸਭ ਖਰਾਬ ਨਜ਼ਰ ਆਉਂਦਾ? ਉਹ ਕਹਿੰਦਾ, ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸਮਝ ਰਹੇ। ਮੇਰੇ ਸਿਰ ਉੱਤੇ ਬਹੁਤ ਜ਼ਿਆਦਾ ਕਰਜ਼ਾ ਏ। ਲੋਕ ਸਵੇਰੇ ਹੀ ਸਵੇਰ ਵੀ ਨਹੀਂ ਹੋਣ ਦਿੰਦੇ ਕਿ ਆ ਕੇ ਮੇਰਾ ਦਰ ਮੱਲ ਕੇ ਬੈਠ ਜਾਂਦੇ ਨੇ। ਜਿਨ੍ਹਾਂ ਤੋਂ ਮੈਂ ਪੈਸੇ ਲਏ ਨੇ, ਉਹ ਮੇਰੀ ਜਾਨ ਦੇ ਬੈਰੀ ਬਣੇ ਬੈਠੇ ਨੇ। ਮੈਨੂੰ ਤਾਂ ਘਰੋਂ ਵੀ ਕੱਢ ਦਿੱਤਾ ਏ। ਅਜੇ ਵੀ ਮੇਰੇ ਪਿੱਛੇ ਪਿੱਛੇ ਭੱਜਦੇ ਫਿਰਦੇ ਨੇ, ਮੈਨੂੰ ਲੱਭਦੇ ਫਿਰਦੇ ਨੇ। ਫਿਰ ਕਿਵੇਂ ਕਹਾਂ ਕਿ ਮੇਰੀ ਕਿਸਮਤ ਵਧੀਆ? ਸੰਤ ਕਹਿੰਦਾ, ਅੱਛਾ ਇਹ ਗੱਲ ਹੈ। ਉਹ ਮਨੁੱਖ ਕਹਿੰਦਾ, ਲੱਗਦਾ ਹੁਣ ਤੁਸੀਂ ਮੇਰੀ ਗੱਲ ਨੂੰ ਸਮਝਿਓ ਕਿ ਮੈਂ ਕਿੰਨੇ ਵੱਡੇ ਦੁੱਖ ਤੇ ਤਕਲੀਫਾਂ ਵਿੱਚੋਂ ਲੰਘਦਾ ਪਿਆ। ਸੰਤ ਕਹਿੰਦੇ, ਫਿਰ ਵੀ ਭਾਗਾਂ ਵਾਲਾ ਏ ਕਿ ਤੂੰ ਤਕਲੀਫਾਂ ਤੇ ਦੁੱਖਾਂ ਦਾ ਸਾਹਮਣਾ ਕਰਨ ਲਈ ਜਿੰਦਾ ਤਾਂ ਹੈ, ਤੇ ਜੇ ਉਹ ਮੁਸੀਬਤਾਂ ਨੇ, ਇਹਨਾਂ ਦਾ ਹੱਲ ਵੀ ਤੂੰ ਕੱਢ ਸਕਦਾ। ਮਨੁੱਖ ਕਹਿੰਦਾ, ਤੁਸੀਂ ਮੈਨੂੰ ਕਿਉਂ ਨਹੀਂ ਸਮਝਦੇ ਪਏ? ਸੰਤ ਕਹਿੰਦਾ, ਸਮਝਦਾ ਤਾਂ ਤੂੰ ਨਹੀਂ ਪਿਆ। ਕਹਿੰਦਾ, ਚੱਲ ਤੂੰ ਮੇਰੇ ਨਾਲ। ਕਹਿੰਦੇ, ਸਾਹਮਣੇ ਉਹ ਕੀ ਦਿਸਦਾ ਪਿਆ? ਕਹਿੰਦਾ, ਦਰਿਆ ਤੇ ਕੋਲ ਹੀ ਰੁੱਖ ਹੁੰਦਾ। ਉੱਥੋਂ ਇੱਕ ਪੱਤਾ ਚੱਕ ਲੈਂਦਾ। ਉਹ ਜੋ ਪੱਤਾ ਹੱਥ ਵਿੱਚ ਹੁੰਦਾ, ਕਹਿੰਦਾ, ਜੇ ਮੈਂ ਇਹ ਪਾਣੀ ਵਿੱਚ ਸੁੱਟਾਂ ਤਾਂ ਫਿਰ ਦੱਸ ਕਿੱਧਰ ਨੂੰ ਜਾਵੇਗਾ? ਉਹ ਬੰਦਾ ਕਹਿੰਦਾ, ਜਿੱਧਰ ਨੂੰ ਪਾਣੀ ਦਾ ਵਹਾਅ ਹੋਏਗਾ ਉੱਧਰ ਨੂੰ ਹੀ ਜਾਏਗਾ। ਸੰਤ ਕਹਿੰਦਾ, ਚਲੋ ਇਹ ਤਾਂ ਪਤਾ ਲੱਗ ਗਿਆ, ਹੁਣ ਦੱਸੋ ਕਿ ਜੇ ਇਹ ਪੱਤਾ ਏ, ਉਹਦੇ ਭਾਗ ਕਿਸ ਦੇ ਹੱਥ ਵਿੱਚ ਨੇ? ਤਾਂ ਮਨੁੱਖ ਕਹਿੰਦਾ, ਪਾਣੀ ਦੇ ਵਹਾਅ ਦੇ ਹੱਥ ਵਿੱਚ ਨੇ, ਦਰਿਆ ਦੇ ਵਿੱਚ ਹੱਥ ਨੇ, ਉਹ ਜਿੱਧਰ ਜਾਏਗਾ ਉੱਧਰ ਲੈ ਜਾਏਗਾ। ਉਹ ਸੰਤ ਕਹਿੰਦਾ ਕਿ ਪੱਤਾ ਤਾਂ ਮੇਰੇ ਹੱਥ ਵਿੱਚ ਹੈ, ਮੈਂ ਚਾਹਾਂ ਤਾਂ ਇਸ ਨੂੰ ਪਾਣੀ ਵਿੱਚ ਸਿੱਟਾਂ, ਜੇ ਨਹੀਂ ਤਾਂ ਨਹੀਂ ਸਿੱਟਾਂਗਾ। ਬੰਦਾ ਕਹਿੰਦਾ, ਫਿਰ ਇਸ ਦੀ ਕਿਸਮਤ ਤੁਹਾਡੇ ਹੱਥ ਵਿੱਚ ਹੈ, ਤੁਸੀਂ ਜਿਵੇਂ ਚਾਹੋਗੇ ਉਵੇਂ ਇਸ ਨਾਲ ਕਰ ਸਕਦੇ ਹੋ। ਸੰਤ ਨੇ ਅੱਗੋਂ ਜਵਾਬ ਦਿੱਤਾ ਕਿ ਇਸ ਦੀ ਕਿਸਮਤ ਮੇਰੇ ਹੱਥ ਵਿੱਚ ਨਹੀਂ ਹੈ, ਮੈਂ ਜਿੰਨਾ ਵੀ ਚਾਹਾਂ ਉਸ ਪੱਤੇ ਨੂੰ ਸੁੱਕਣ ਤੋਂ ਨਹੀਂ ਬਚਾ ਸਕਦਾ। ਇਹ ਮੈਂ ਜਦੋਂ ਧਰਤੀ ਤੋਂ ਚੁੱਕਿਆ ਸੀ ਇਹ ਹਰਾ, ਪਰ ਸਦਾ ਤਾਂ ਹਰਾ ਨਹੀਂ ਰਹੇਗਾ, ਇਹਨੇ ਤਾਂ ਸੁੱਕਣਾ ਹੀ ਸੁੱਕਣਾ ਹੈ। ਸੁੱਕਣ ਤੋਂ ਬਾਅਦ ਖਿੱਲਰ ਵੀ ਜਾਏਗਾ। ਜਦੋਂ ਤੱਕ ਇਹ ਰੁੱਖ ਨਾਲ ਸੀ ਉਦੋਂ ਤੱਕ ਹਰਾ ਸੀ, ਇਹਨੂੰ ਉਹ ਤੋਂ ਸ਼ਕਤੀ ਮਿਲਦੀ ਪਈ ਸੀ। ਹੁਣ ਇਹ ਰੁੱਖ ਨਾਲੋਂ ਵੱਖ ਹੋ ਗਿਆ। ਹੁਣ ਦੱਸੋ ਇਸ ਦੇ ਭਾਗ ਚੰਗੇ ਨੇ ਜਾਂ ਬੁਰੇ? ਕਹਿੰਦਾ ਕਿ ਬੁਰੇ ਹੀ ਹਨ, ਕਿਉਂਕਿ ਇਹ ਰੁੱਖ ਨਾਲੋਂ ਵੱਖ ਹੋ ਗਿਆ ਹੈ। ਹੁਣ ਜ਼ਿਆਦਾ ਦਿਨ ਹਰਾ ਵੀ ਨਹੀਂ ਰਹਿ ਸਕਦਾ ਤੇ ਹੌਲੀ-ਹੌਲੀ ਸੁੱਕ ਜਾਏਗਾ। ਸੰਤ ਕਹਿੰਦਾ, ਵੇਖ ਤਾਂ ਸਹੀ, ਇਹ ਹਜੇ ਵੀ ਸੁੱਕਾ ਨਹੀਂ।
ਹਜੇ ਵੀ ਇਸ ਦੇ ਵਿੱਚ ਜ਼ਿੰਦਗੀ ਹੈ, ਇਹਦੇ 'ਚ ਜਾਨ ਬਾਕੀ ਹੈ, ਇਹ ਹਰਾ ਤੇ ਹੁਣ ਇਹ ਉਹ ਸਭ ਕਰ ਸਕਦਾ ਹੈ ਜੋ ਉਹ ਰੁੱਖ ਦੇ ਨਾਲ ਲੱਗ ਕੇ ਨਹੀਂ ਸੀ ਕਰ ਸਕਦਾ। ਉਹਨੇ ਆਪਣੇ ਹੱਥ ਵਿੱਚ ਪੱਤਾ ਛੱਡ ਦਿੱਤਾ। ਹਵਾ ਆਈ, ਉਹ ਦੂਰ ਜਾ ਕੇ ਡਿੱਗਿਆ। ਕਿਹਾ, ਜੇ ਰੁੱਖ ਦੇ ਨਾਲ ਲੱਗਿਆ ਰਹਿੰਦਾ ਤਾਂ ਇਹਨੇ ਇੰਨੀ ਦੂਰ ਜਾ ਸਕਣਾ ਸੀ? ਨਹੀਂ ਨਾ, ਅੱਜ ਇਹ ਆਜ਼ਾਦ ਹੈ, ਦੇਖੋ ਉੱਡ ਸਕਦਾ ਹੈ। ਤੇ ਫਿਰ ਹਵਾ ਆਈ ਤੇ ਪੱਤਾ ਉੱਡ ਕੇ ਦਰਿਆ ਦੇ ਵਿੱਚ ਜਾ ਕੇ ਡਿੱਗ ਪਿਆ। ਕਹਿੰਦਾ, ਵੇਖ ਪਾਣੀ ਦੇ ਵਿੱਚ ਕਿਵੇਂ ਤੈਰ ਰਿਹਾ ਹੈ, ਇਹ ਉਹ ਖੁਸ਼ੀ ਅਨੁਭਵ ਕਰ ਰਿਹਾ ਹੈ ਪਾਣੀ ਦੇ ਵਿੱਚ ਤੈਰ ਕੇ। ਤੇ ਵੇਖ ਕਿੰਨੇ ਛੋਟੇ-ਛੋਟੇ ਕੀੜਿਆਂ ਨੂੰ ਪਾਣੀ ਵਿੱਚੋਂ ਕੱਢ ਕੇ ਆਪਣੇ ਉੱਤੇ ਰੱਖ ਰਿਹਾ, ਕਿੰਨਿਆਂ ਦੀ ਜਾਨ ਬਚਾ ਰਿਹਾ, ਕਿੰਨਿਆਂ ਨੂੰ ਕਿਨਾਰੇ ਤੇ ਲੈ ਕੇ ਜਾ ਰਿਹਾ। ਹੁਣ ਦੱਸੋ ਕਿ ਪੱਤੇ ਦੀ ਜੋ ਕਿਸਮਤ ਹੈ, ਮਾੜੀ ਹੈ ਜਾਂ ਚੰਗੀ? ਕਹਿੰਦਾ, ਪੱਤੇ ਦੇ ਭਾਗ ਤਾਂ ਚੰਗੇ ਨੇ, ਪਰ ਦੱਸੋ ਮੇਰੇ ਭਾਗ ਕਦੋਂ ਚੰਗੇ ਹੋਣਗੇ? ਸੰਤ ਕਹਿੰਦਾ, ਜੋ ਸਾਹਮਣੇ ਦਰਿਆ ਦਿਖਦਾ ਪਿਆ, ਇਸ ਵਿੱਚ ਵੜ ਕੇ ਕਿਸ ਪਾਸੇ ਨੂੰ ਸੌਖਾ ਤੈਰਨਾ ਸਕਦਾ ਏ? ਉਹ ਕਹਿੰਦਾ, ਜਿੱਧਰ ਪਾਣੀ ਦਾ ਵਹਾਅ ਹੋਏਗਾ ਉੱਧਰ ਹੀ ਸੌਖਾ ਤੈਰ ਸਕਦਾ ਨਾ। ਤੇ ਜੇ ਤੈਨੂੰ ਇੱਧਰ ਉਲਟ ਪਾਸੇ ਜਾਣਾ ਪਵੇ, ਫਿਰ ਦੱਸੋ ਕਿਸਮਤ ਕਿਵੇਂ ਹੈ, ਚੰਗੀ ਹੈ ਜਾਂ ਮਾੜੀ? ਤਾਂ ਉਹ ਕਹਿੰਦਾ, ਫਿਰ ਤਾਂ ਮੇਰੇ ਭਾਗ ਬੜੇ ਮਾੜੇ ਨੇ ਕਿ ਮੈਂ ਜਦੋਂ ਉਲਟ ਦਿਸ਼ਾ ਵੱਲ ਜਾਵਾਂਗਾ ਤਾਂ ਮੈਨੂੰ ਬਹੁਤ ਮਿਹਨਤ ਕਰਨੀ ਪੈਣੀ ਹੈ। ਉਹ ਸੰਤ ਹੱਸਣ ਲੱਗ ਪਿਆ। ਸੰਤ ਕਹਿੰਦਾ, ਤੇਰੇ ਹੱਥ ਪੈਰ ਨਾ ਹੋਣ ਤੇ ਫਿਰ ਤੂੰ ਉਲਟ ਪਾਸੇ ਜਾਣਾ ਹੋਵੇ, ਫਿਰ ਤੇਰੀ ਕਿਸਮਤ ਕਿਵੇਂ ਹੈ? ਕਹਿੰਦਾ, ਵਹਾਅ ਦੇ ਉਲਟ ਪਾਸੇ ਜਾਣਾ, ਉਹ ਵੀ ਬਿਨਾਂ ਹੱਥਾਂ ਪੈਰਾਂ ਤੋਂ, ਤਾਂ ਫਿਰ ਕਿਸਮਤ ਤਾਂ ਬੜੀ ਮਾੜੀ ਹੈ। ਕਹਿੰਦਾ, ਇਸ ਵਿੱਚ ਪੁੱਛਣ ਵਾਲੀ ਗੱਲ ਤਾਂ ਕੀ ਹੈ, ਸਾਫ਼-ਸਾਫ਼ ਮਾੜੀ ਹੀ ਹੋਏਗੀ। ਤੇ ਜੇ ਹੁਣ ਹੱਥ ਪੈਰ ਵਾਪਸ ਆ ਜਾਣ ਤੇ ਹੁਣ ਤੇਰੇ ਕਿਵੇਂ ਨੇ ਭਾਗ? ਕਹਿੰਦਾ, ਹੁਣ ਤਾਂ ਭਾਗ ਬੜੇ ਚੰਗੇ ਨੇ, ਅੰਗ ਮੇਰੇ ਸਹੀ ਸਲਾਮਤ ਨੇ, ਹੱਥਾਂ ਪੈਰਾਂ ਦੀ ਮਦਦ ਨਾਲ ਮੈਂ ਉਲਟ ਪਾਸੇ ਵੀ ਜਾ ਸਕਦਾ। ਤਾਂ ਫਿਰ ਸਮਝ, ਪਹਿਲਾਂ ਵੀ ਤੇਰੇ ਭਾਗ ਚੰਗੇ ਸੀ, ਪਰ ਤੂੰ ਜੋ ਮੁਸੀਬਤਾਂ ਸੀ ਉਹਨਾਂ ਦਾ ਸਾਹਮਣਾ ਕਰਨ ਲਈ ਤਿਆਰ ਨਹੀਂ ਸੀ। ਜੇ ਪਾਣੀ ਦਾ ਵਹਾਅ ਹੀ ਤੇਜ਼ ਹੋ ਜਾਏ ਤਾਂ ਮਿਹਨਤ ਤਾਂ ਬਹੁਤ ਕਰਨੀ ਪਵੇਗੀ। ਜਦੋਂ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਹੋਣ, ਦੁੱਖ ਤਕਲੀਫਾਂ ਹੋਣ, ਜੋ ਦਰਿਆ ਵਿੱਚ ਹੜ੍ਹ ਵਾਂਗ ਨੇ ਤੁਹਾਨੂੰ ਘੇਰ ਕੇ ਬੈਠੀਆਂ ਨੇ, ਜਦੋਂ ਤੁਹਾਡੇ ਹੱਥ ਵਿੱਚ ਸਥਿਤੀ ਨਾ ਹੋਵੇ, ਪਾਣੀ ਵਿੱਚ ਵਹਿਣ ਤੋਂ ਚੰਗਾ ਆਪਣੇ ਲਈ ਸੁਰੱਖਿਅਤ ਥਾਂ ਲੱਭੋ, ਕਿਉਂਕਿ ਜਿਸ ਦੀ ਆਪਾਂ ਰੱਖਿਆ ਕਰਨੀ ਹੈ ਸਾਡੀ ਜ਼ਿੰਦਗੀ ਹੈ, ਤੇ ਜੇ ਇਸ ਵਿੱਚ ਬਚ ਗਿਆ ਤਾਂ ਹੜ੍ਹ ਆਪੇ ਹੀ ਸ਼ਾਂਤ ਹੋ ਜਾਣਗੇ। ਹੁਣ ਦੱਸੋ, ਕੁਝ ਕਿਸਮਤ ਵਿੱਚ ਚੰਗਾ ਦਿਸਿਆ? ਉਹ ਕਹਿੰਦਾ, ਹਾਂ, ਮੈਂ ਠੀਕ ਹਾਂ, ਮੇਰੇ ਹੱਥ ਪੈਰ ਨੇ, ਖਾਣ ਲਈ ਮੇਰੇ ਕੋਲ ਰੋਟੀ ਹੈ, ਸਭ ਤੋਂ ਵੱਡੀ ਗੱਲ ਮੈਂ ਜਿੰਦਾ ਹਾਂ, ਕੱਪੜੇ ਪਾਉਣ ਨੂੰ ਨੇ। ਜੋ ਗਿਆ ਉਸ ਪਿੱਛੇ ਰੋਣਾ ਨਹੀਂ ਤੇ ਜੋ ਅੱਗੇ ਵੱਲ ਵਧਣ ਦਾ ਯਤਨ ਕਰਾਂਗਾ।
ਤੇ ਪੱਤੇ ਵਾਂਗ ਮੈਂ ਖੁਸ਼ੀਆਂ ਵੇਖਣੀਆਂ ਨੇ, ਹਮੇਸ਼ਾ ਰੋਣਾ ਵੇਖਣਾ ਨਹੀਂ। ਭਾਗਾਂ ਨੂੰ ਦੋਸ਼ ਨਹੀਂ ਦੇਣਾ, ਉਸ ਰੱਬ ਤੇ ਭਰੋਸਾ ਕਰਕੇ ਅੱਗੇ ਮੰਜ਼ਿਲ ਵੱਲ ਵਧਣਾ ਹੈ। ਮੇਰੇ ਭਾਗ ਮੇਰੇ ਹੱਥ ਵਿੱਚ ਨੇ। ਖੁਸ਼ ਰਹਿਣ ਦਾ ਮਤਲਬ ਇਹ ਨਹੀਂ ਕਿ ਅਸੀਂ ਸਾਰੇ ਦੁੱਖਾਂ ਤੋਂ ਉੱਪਰ ਉੱਠ ਕੇ ਜੀਣ ਦਾ ਤਰੀਕਾ ਸਿੱਖ ਲਿਆ। ਇਹ ਹੁੰਦਾ ਅਸਲ ਮਾਇਨੇ ਵਿੱਚ ਖੁਸ਼ ਰਹਿਣਾ। ਤੁਸੀਂ ਆਪਣੇ ਪੈਰਾਂ ਨੂੰ ਤੋਰੋ ਤਾਂ ਸਹੀ, ਰਸਤੇ ਤਾਂ ਆਪਣੇ ਆਪ ਬਣਨੇ ਲੱਗ ਜਾਣਗੇ। ਤੁਸੀਂ ਆਪਣੇ ਦੁੱਖ ਨੂੰ ਜੋ ਇਹ ਉਹ ਭੁੱਲੋ ਤਾਂ ਸਹੀ, ਖੁਸ਼ੀਆਂ ਦੇ ਖੇੜੇ ਆਪੇ ਹੀ ਤੁਹਾਡੀ ਝੋਲੀ ਭਰਨ ਨੂੰ ਤਿਆਰ ਨੇ। ਤੁਸੀਂ ਥੋੜ੍ਹਾ ਜਿਹਾ ਸਬਰ ਕਰਕੇ ਤਾਂ ਦੇਖੋ, ਇਹ ਕਿਹੜੀਆਂ ਦੁੱਖ ਤਕਲੀਫਾਂ ਨੇ, ਇਹਨਾਂ ਦਾ ਵੀ ਮਾੜਾ ਸਮਾਂ ਆਏਗਾ। ਹਰ ਦੁੱਖ ਤਕਲੀਫ ਇੱਕ ਹੀ ਦਵਾਈ ਹੈ। ਤੂੰ ਹੱਸਣਾ ਸਿੱਖ, ਜੇ ਤੂੰ ਸੱਚਾ ਏ, ਮਨ ਖੁਸ਼ ਹੈ ਨਾ, ਹਰ ਰੋਜ਼ ਖੁਸ਼ੀਆਂ ਤੇਰੇ ਦਸਤਕ ਦੇਣਗੀਆਂ। ਜਿੰਨਾ ਸਮਾਂ ਲੰਘਿਆ ਉਸ ਤੋਂ ਕੁਝ ਸਿੱਖੀ ਤਾਂ ਆਉਣ ਵਾਲੇ ਸਮੇਂ ਵਿੱਚ ਹਰੇਕ ਘੜੀ ਸਾਡੀ ਖੁਸ਼ੀ ਦੀ ਹੀ ਹੋਵੇਗੀ। ਫਿਰ ਅਸੀਂ ਦੋਸ਼ਾਂ ਨੂੰ ਭਾਗ ਨਹੀਂ ਦੇਵਾਂਗੇ। ਉਹ ਹਮੇਸ਼ਾ ਖੁਸ਼ ਰਹਿੰਦਾ ਜੋ ਦੁਨੀਆ ਦੇ ਲੋਕਾਂ ਤੋਂ ਉਮੀਦਾਂ ਨਹੀਂ ਕਰਦਾ। ਉਹ ਆਪਣੀ ਡੋਰ ਉਸ ਵਾਹਿਗੁਰੂ ਦੇ ਹੱਥ ਵਿੱਚ ਰੱਖਦਾ ਹੈ। ਖੁਸ਼ੀਆਂ ਤੇ ਸੁੱਖ ਉਸ ਬੇਰ ਵਾਂਗ ਹੁੰਦੇ ਨੇ, ਉਹ ਮੰਗਣ ਤੇ ਨਹੀਂ ਮਿਲਦੇ, ਮਨੁੱਖ ਦੇ ਭਾਗ ਜਾਗਣ ਤੇ ਹੀ ਮਿਲਦੇ ਨੇ। ਮੈਂ ਇਹ ਕੰਮ ਖੁਸ਼ੀ ਲਈ ਕਰ ਰਿਹਾ ਤਾਂ ਕਦੇ ਖੁਸ਼ੀ ਨਹੀਂ ਮਿਲਦੀ, ਪਰ ਖੁਸ਼ ਹੋ ਕੇ ਕਰੋਗੇ ਤਾਂ ਹਮੇਸ਼ਾ ਖੁਸ਼ ਰਹੋਗੇ। ਖੁਸ਼ੀ ਨੂੰ ਸੁਭਾਅ ਤੇ ਆਦਤ ਬਣਾਓ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।